ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਗੌਤਮ ਗੰਭੀਰ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਪਾਸੇ ਪਹਿਲਗਾਮ 'ਚ ਵੱਡਾ ਅੱਤਵਾਦੀ ਹਮਲਾ ਹੋਇਆ ਤਾਂ ਉੱਥੇ ਹੀ ਧਮਕੀਆਂ ਵੀ ਆ ਰਹੀਆਂ ਨੇ। ਤਾਂ ISIS ਵੱਲੋਂ ਧਮਕੀ ਦਿੱਤੀ ਗਈ ਹੈ ਗੌਤਮ ਗੰਭੀਰ ਨੂੰ, ਜੋ ਕਿ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ, ਉਹਨਾਂ ਨੂੰ ਇੱਕ ਧਮਕੀ ਭਰੀ ਈਮੇਲ ਆਈ ਹੈ, ਜਿਸ ਦੇ ਚੱਲਦਿਆਂ ਦਿੱਲੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਦਿੱਲੀ ਦੇ ਰਜਿੰਦਰਾ ਪੁਲਿਸ ਥਾਣੇ 'ਚ ਸ਼ਿਕਾਇਤ ਦਰਜ ਹੋਈ ਹੈ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਹੁਣ ਇਸ ਈਮੇਲ ਦੀ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਮੇਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਮੇਲ ਕੀਤੀ ਗਈ ਹੈ, ਕੌਣ ਹੈ ਇਸ ਦੇ ਪਿੱਛੇ। ਤਾਂ ਜਿੱਥੇ ਇੱਕ ਪਾਸੇ ਦੇਖਿਆ ਗਿਆ ਹੈ ਕਿ ਪਹਿਲਗਾਮ 'ਚ ਵੱਡਾ ਅੱਤਵਾਦੀ ਹਮਲਾ ਹੋਇਆ, ਤਾਂ ਉੱਥੇ ਹੀ ISIS Kashmir ਦੇ ਨਾਂ ਤੇ ਜਿਹੜੀ ਇੱਕ ਧਮਕੀ ਭਰੀ ਮੇਲ ਹੈ ਜਿਹੜੀ ਉਹ ਗੌਤਮ ਗੰਭੀਰ ਨੂੰ ਆਈ ਹੈ, ਜਿਸ ਦੇ ਚੱਲਦਿਆਂ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਜਾਂਚ ਹੈ ਜਿਹੜੀ ਉਹ ਵਿੱਢ ਦਿੱਤੀ ਗਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਜਿੱਥੇ ਮਾਹੌਲ ਕਾਫੀ ਜਿਹੜਾ ਤਣਾਅਪੂਰਨ ਵਾਲਾ ਬਣਿਆ ਹੋਇਆ ਭਾਰਤ ਤੇ ਪਾਕਿਸਤਾਨ ਦਰਮਿਆਨ, ਭਾਰਤ ਨੇ ਕਈ ਵੱਡੇ ਫੈਸਲੇ ਜਿਹੜੇ ਪਾਕਿਸਤਾਨ ਦੇ ਖਿਲਾਫ ਲੈ ਲਏ ਆ, ਤਾਂ ਦੂਜੇ ਪਾਸੇ ISIS ਵੀ ਕਿਤੇ ਨਾ ਕਿਤੇ ਸਰਗਰਮ ਹੁੰਦਾ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਹੁਣ ISIS Kashmir ਵੱਲੋਂ ਇੱਕ ਧਮਕੀ ਭਰੀ ਮੇਲ ਹੈ ਜਿਹੜੀ ਉਹ ਭਾਰਤੀ ਕ੍ਰਿਕਟ ਦੇ ਕੋਚ ਜਿਹੜੇ ਆ ਉਹ ਗੌਤਮ ਗੰਭੀਰ ਨੂੰ ਜਿਹੜੀ ਭੇਜੀ ਗਈ ਹੈ। ਤਾਂ ਗੌਤਮ ਗੰਭੀਰ ਜੋ ਕਿ ਸਾਬਕਾ MP ਨੇ ਅਤੇ ਮੌਜੂਦਾ ਭਾਰਤੀ ਕ੍ਰਿਕਟ ਟੀਮ ਦੇ ਕੋਚ ਨੇ ਤੇ ਕ੍ਰਿਕਟ ਵਿੱਚ ਵੀ ਕਾਫੀ ਨਾਮ ਹੈ ਜਿਹੜਾ ਹੁਣ ਤੱਕ ਗੌਤਮ ਗੰਭੀਰ ਦਾ ਰਿਹਾ। ਕਈ ਵਾਰ ਜਿਹੜੇ ਆ ਮੈਚ ਅੜੇ ਹੋਏ ਗੌਤਮ ਗੰਭੀਰ ਨੇ ਜਿਤਾਏ ਆ, ਤਾਂ ਉੱਥੇ ਹੀ ਰਾਜਨੀਤਿਕ ਤੌਰ ਤੇ ਵੀ ਆਪਣੇ ਆਪ ਨੂੰ ਅਜਮਾ ਚੁੱਕੇ ਆ ਗੌਤਮ ਗੰਭੀਰ ਤੇ ਦਿੱਲੀ ਤੋਂ MP ਬਣੇ ਸੀ ਗੌਤਮ ਗੰਭੀਰ। ਤੇ ਉੱਥੇ ਹੀ ਹੁਣ ਜੇਕਰ ਦੇਖਿਆ ਜਾਵੇ ਕਿ ਮੌਜੂਦਾ ਸਮੇਂ 'ਚ ਭਾਰਤੀ ਕ੍ਰਿਕਟ ਟੀਮ ਦੀ ਕੋਚ ਵਜੋਂ ਅਗਵਾਈ ਕਰ ਰਹੇ ਨੇ, ਜਿਸ ਦੇ ਚੱਲਦਿਆਂ ਕਈ ਵੱਡੀਆਂ ਟਰੋਫੀਆਂ ਜਿਹੜੀ ਭਾਰਤੀ ਟੀਮ ਜਿੱਤ ਚੁੱਕੀ ਹੈ। ਤਾਂ ਹੁਣ ਗੌਤਮ ਗੰਭੀਰ ਦੀ ਜਿਹੜੀ ਆ ਜਾਨ ਨੂੰ ਖਤਰਾ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਗੌਤਮ ਗੰਭੀਰ ਨੇ ਸੁਰੱਖਿਆ ਦੀ ਵੀ ਮੰਗ ਕੀਤੀ ਹੈ। ਤਾਂ ਮੇਲ ਦੀ ਜਾਂਚ ਜਿਹੜੀ ਆ ਪਤਾ ਲਗਾਈ ਜਾ ਰਹੀ ਹੈ, EMI number ਜਿਹੜੇ ਆ ਉਹ ਖੰਗਾਲੇ ਜਾ ਰਹੇ ਆ ਕਿ ਆਖਰਕਾਰ ਕਿੱਥੋਂ ਮੇਲ ਹੋਈ ਆ, ਕਿਸ ਵੱਲੋਂ ਕੀਤੀ ਗਈ ਹੈ। ਦਿੱਲੀ ਪੁਲਿਸ ਇਸ ਦੀ ਜਾਂਚ ਵਿੱਚ ਜਿਹੜੀ ਹੈ ਜੁਟੀ ਹੈ। ਤੇ ਜਿੱਥੇ ਹਾਲੇ ਕੁਝ ਦਿਨ ਹੀ ਹੋਏ ਨੇ ਕਿ ਪਹਿਲਗਾਮ ਵਿੱਚ ਵੱਡਾ ਹਮਲਾ ਹੋਇਆ, ਉਸ ਨੂੰ ਲੈ ਕੇ ਜਿੱਥੇ ਵੱਡੇ ਕਦਮ ਆ ਕੇਂਦਰ ਸਰਕਾਰ ਵੱਲੋਂ ਚੁੱਕੇ ਜਾ ਰਹੇ ਸੁਰੱਖਿਆ ਨੂੰ ਲੈ ਕੇ, ਤਾਂ ਦੂਜੇ ਪਾਸੇ ISIS ਵੀ ਸਰਗਰਮ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਮੇਲ ਹੈ ਜਿਹੜੀ ਉਹ ਪਹੁੰਚ ਆਈ ਹੈ ਗੌਤਮ ਗੰਭੀਰ ਨੂੰ। ਹਾਲਾਂਕਿ ਇਹ ਇਸ ਸੰਗਠਨ ਵੱਲੋਂ ਭੇਜੀ ਗਈ ਹੈ ਜਾਂ ਜਾਣਬੁੱਝ ਕੇ ਕਿਸੇ ਨੇ ਹਰਕਤ ਕੀਤੀ ਹੈ, ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਕਿਤੇ ਨਾ ਕਿਤੇ ਇੱਕ ਵਾਰ ਜ਼ਰੂਰ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਗੌਤਮ ਗੰਭੀਰ ਨੂੰ ਮੇਲ ਰਾਹੀਂ ਭੇਜੀ ਗਈ ਹੈ।